ਲੈ ਵੀ ਤਾਜ ਕਰਦੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਰੋਟੀ ਖਾ ਰਿਹਾ, ਧਣੀ ਕੱਢ ਰਿਹਾ ਧਾਰ ਬਾਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਨਾਨੂ ਖੜਾ ਗਿਆ ਅੱਜ ਮੋਟਰਸਾਈਕਲ, ਨਾਨੂ ਵਾਲਾ ਚੱਕਿਆ ਖੇਤ ਮਾ ਜਾਣ ਵਾਸਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਚਲੋ ਚੱਲੀਏ ਖੇਤ ਮਾ। ਲੈ ਮਿੱਤਰੋ, ਨਾਨੂ ਵਾਲਾ ਲਿਆਇਆ ਅੱਜ SS ਖੇਤ ਮਾ। ਨਾਨੂ ਲੈ ਗਿਆ ਆਪਣੇ ਵਾਲੀ ਗੱਡੀ, ਕੰਮ ਤਾਂ ਉਸਨੂੰ। ਤੇ ਚਲਾਈ ਬਹੁਤ ਕੰਮ ਗਈ ਹੈ ਬਾਈ ਸੀਗੀ। ਅੱਧੀ ਕੁ ਕਹੀ ਮੈਂ ਸਟਾਰਟ ਆ, ਊੜਾ ਬਹੁਤ ਆ ਬਾਈ। ਪਤਾ ਨਹੀਂ ਵਧੀਆ ਕੰਮ ਕਰਾਇਆ ਵਾ ਉਸਨੇ। ਤੇ ਅੱਜ ਮੈਂ ਇਸ ਲਈ ਚੱਕ ਲਿਆ ਨਾਨੂ ਵਾਲਾ, ਮੈਂ ਕਿਹਾ ਨਾਨੂ ਵਾਲਾ ਹੀ ਲੈ ਜਾਈਏ, ਨਾਲੇ ਮੈਂ ਕਿਹਾ ਚਲਾ ਕੇ ਦੇਖੀਏ ਇਸ ਨੂੰ, SS ਨੂੰ। ਚਲੋ ਜੀ, ਹੁਣ ਧਣੀ ਗਿਆ ਬਾਈ ਦਿਹਾੜੀ ਵਾਲਿਆਂ ਨੂੰ ਲੈਣ, ਜਿਹੜੇ ਕੱਲ੍ਹ ਹਾਂ ਕਰਕੇ ਤੇ ਉਹ ਅੱਜ ਜਵਾਬ ਦੇ ਗਏ, ਹੋਰ ਦੇ ਲੰਘ ਗਏ। ਇਹਨਾਂ ਕਾ ਜਿੱਥੇ ਮੋਟਰ ਬੈਠੇ ਹੋਵਾਂ ਬਾਈ, ਉਹੀ ਉਹਨਾਂ ਬਾਈ ਵਗ ਜਾ ਫਿਰ ਤੂੰ ਨਾ, ਜੇ ਉਹ ਕਹਾਂ ਵੀ ਮਾਲਕ ਹੁਣ ਉਹਨਾਂ ਕੀ ਮੋਟਰ ਬੈਠੇ ਉਹਨੇ ਲਾ ਲਏ ਹੋਣੇ ਕੰਮ। ਤੇ ਅੱਜ ਫਿਰ ਭੱਠੇ ਵਾਲੇ ਵਿਹਲੇ ਆ, ਰਾਤ ਮੀਂਹ ਪਿਆ, ਮੈਂ ਕਿਹਾ ਚੱਲ ਵੀ ਤੂੰ ਉਹਨਾਂ ਨੂੰ ਬਿਠਾ ਲਿਆ, ਵਿਹਲੇ ਹੀ ਹੋਏਗੇ। 11 ਵਜੇ, 11 ਵਜੇ ਜਾਇਆ, ਮੈਂ ਕਿਹਾ ਜੇ ਘੰਟੇ 2 ਘੰਟੇ ਦੇ ਪੈਸੇ ਘੱਟ ਦੇ ਦੇਂਗੇ ਉਹੀ ਦਿਹਾੜੀ ਕੇ ਹਿਸਾਬ ਨਾਲ। ਚਲੋ ਬਾਕੀ ਦੇਖਦੇ ਹੀ, ਆਣ ਦਿਓ ਵੀ ਕਿੰਨਾ। ਟਮਾਟਰ ਤੋੜਦੇ ਆ, ਟਮਾਟਰ ਵੀ ਜ਼ਰੂਰੀ ਆ, ਕਾਗੇ ਖਰਾਬ ਕਰੀ ਜਹਾਂ। ਤੇ ਆਹ ਸਰੋਂ ਜਿਹੜੀ ਧੋਈ ਦੀ ਬਈ ਹੈਗੀ ਆ 5-10 ਕਿੱਲੋ, 5 ਕਿੱਲੋ ਦੇ ਉੱਪਰ ਹੀ ਹੋਏਗੀ। ਤੇ ਆਪਣਾ ਧੁੱਪ ਲਵਾ ਰਹੇ ਸਰੋਂ, 3 ਦਿਨ ਹੋ ਗਏ ਵਿੱਚ ਨੂੰ ਮੀਂਹ ਮੌਸਮ ਹੋਣ ਲੱਗ ਗਿਆ, ਤਾਂ ਕਰਕੇ ਸੁੱਕੀ ਨਹੀਂ ਹੈ। ਤੇ ਅੱਜ ਵਧੀਆ ਧੁੱਪ ਪਈ, ਅੱਜ ਹਵਾ ਹੁਵਾ ਵੀ ਨਹੀਂ, ਕੱਲ੍ਹ ਤੋਂ ਹਵਾ ਬਹੁਤ ਚੱਲੀ ਬਾਈ। ਆਹ ਪੱਤੇ ਸਾਰੇ ਨੇ ਬਾਈ ਹਵਾ ਨੇ ਖੰਡਾਏ ਪਿਆ ਇਹ। ਚੁਬੱਚੇ ਮਾ ਵੀ ਦੇਖਿਓ, ਪੱਤੇ ਉਹ ਪੱਤੇ ਕਰ ਰੱਖੇ ਆ। ਆਹ ਦੇਖੋ, ਤੇ ਉੱਧਰ ਤੇ ਆਏ ਕਰਦੇ ਤੇ ਉੜ ਕੇ ਪੱਤੇ ਸਿੱਧੇ ਵਿਹੜੇ ਮਾ। ਬਹੁਤ ਗੰਦ ਪਾਇਆ ਵਾ। ਬਾਕੀ ਆਣ ਦੇ ਧਣੀ ਨੂੰ, ਫਿਰ ਸਫਾਈ ਕਰੀਏ ਇਸਕੀ। ਗਰੇਟਾਂ ਵੀ ਆ ਗਈਆਂ ਬਾਈ, ਗਰੇਟਾਂ ਕੱਲ੍ਹ ਦੇਖਦਾ, ਇਹ ਤਾਂ ਪੁਰਾਣੀਆਂ, ਇਹ ਨਵੀਆਂ। ਅੱਜ ਉਹ ਕਰੇਗਾ, ਇਹ ਬਾ ਮੈਂ ਕਹਿੰਦਾ ਵਾ। ਬਸ ਛੇਤੀ ਕਹਿ ਦੇ ਇਹਨੂੰ ਨਾਈ ਨੂੰ ਫਿਰ। ਅੱਜ ਰੇਹ ਦਾ ਨਿਬੇੜਨਾ, ਜਿਹੜੇ ਚਾਰ ਥੈਲੇ ਪੰਜ ਪੈਂਦੇ ਆ। ਹਾਂ, ਲੈ ਵੀ ਕੱਲ੍ਹ ਨੂੰ ਜਾਣਾ ਧਣੀ ਨੇ ਵਿਆਹ ਮਾ, ਅੱਜ ਦੋ ਵਾਰ ਲੈ ਜਾਏਗਾ ਕੱਖ, ਇੱਕ ਹੀ ਲਾਵੇਂਗੇ ਗੇੜਾ ਦੁਪਹਿਰੇ ਨੂੰ ਤੇ ਇੱਕ ਲਾਵੇਂਗੇ ਸ਼ਾਮ ਨੂੰ, ਦਿਨ ਛਿਪੇ ਜੇ, ਹੈਂ? ਹਾਂ, ਵੀ ਕੱਲ੍ਹ ਕਾ ਦਿਨ ਸਰ ਜੇਗਾ, ਨਾਲੇ ਕੱਲ੍ਹ ਨੂੰ ਟਮਾਟਰ। ਅੱਜ ਆਈ ਨਹੀਂ ਵੀ ਲੇਬਰ, ਲੇਬਰ ਕੋਈ ਵੀ ਨਹੀਂ ਮਿਲੀ ਅੱਜ ਵਿਹਲੀ ਨੇ। ਕੱਲ੍ਹ ਨੂੰ ਕਰਿਆ ਫੋਨ, ਕੱਲ੍ਹ ਨੂੰ ਆਵੇਂਗੇ ਦੋ ਤੀਵੀਆਂ, ਕੱਲ੍ਹ ਨੂੰ ਤੁੜਾਵੇਂਗੇ। ਤੇ ਹੁਣ ਮੈਂ ਕਿਹਾ ਚੱਲ ਨਿਬੇੜ ਦਈਏ ਕੱਖਾਂ ਦਾ।
ਧਨੀ ਵੀ ਟੀ-ਸ਼ਰਟ ਆ ਹੋਊਗਾ, ਟੀ-ਸ਼ਰਟ ਵਾਲਾ।
ਮਿਲ ਗਿਆ ਭੈਣ।
ਮੈਂ ਤਾਂ ਉੱਪਰ ਹੀ ਉੱਪਰ ਹੀ ਲੱਗ ਰਹੀ ਅੱਜ, ਪਰ ਇੱਕ ਬਾਹਾਂ ਜ਼ਿਆਦਾ ਮੋਟੀਆਂ, ਬਾਹਾਂ ਜ਼ਿਆਦਾ ਤਕੜੀਆਂ ਬਈ, ਉੱਪਰ ਹੀ ਲੱਗ ਰਿਹਾ। ਜਿੱਦਾਂ ਜਾਕਟਾਂ ਜੂਕਟਾਂ ਜਿਹੀ ਹੋਇਆ ਕਰੀ ਆਪਾਂ ਨੂੰ, ਜਾਂ ਹੇਠਾਂ ਨੂੰ ਕਮੀਜ਼ ਕਮੂਜ਼ ਰੱਖੇ ਤੇ ਪਾ ਕੇ। ਖੁੰਡਾ ਤਾਂ ਨਹੀਂ ਤੇਰਾ ਦੰਦ, ਖੁੰਡਾ ਇਹਦਾ, ਉਹ ਤਾਂ ਮਾਰਾ ਰੇਤੀ।
ਰੇਤੀ ਮਾਰੀ ਹੈ, ਰੇਤੀ ਥੋੜੀ ਘਸ ਗਈ।
ਮੀਂਹ ਕਰਕੇ ਹਜੇ ਵੀ ਪਾਣੀ ਪਿਆ ਉੱਪਰ, ਹਨਾ?
कपड़े का जमीन साफ करके देखो, पड़ी रेती।
ਅੱਛਾ।
कपड़ा लेके आया।
ਐ ਵੀ ਬੇਲੀਓ, ਰਹਿ ਗਈ ਤੀ ਥੋੜੀ ਜੀ ਘਾਟ ਇੱਕ ਪੱਲੀ ਮਾ ਇਸ ਮਾ। ਇਹ ਪੱਲੀ ਤਾਂ ਹੋ ਗਈ ਪੂਰੀ ਓਕੇ ਬੜੀ। ਇਹ ਫਿਰ ਦੁਬਾਰੇ ਚੱਕਣਾ ਪੈ ਗਿਆ ਧਣੀ ਨੂੰ ਦਾਂਤ, ਦੁਬਾਰੇ ਵੱਢ ਰਿਹਾ ਦੋ ਥੱਬੇ ਵੀ ਚੱਲ ਐਨ ਤਕੜੀ ਹੋ ਜੂਗੀ ਪੰਡ, ਤਾਂ ਸਰਾ ਬਈ, ਨਹੀਂ ਘਟ ਜਾ ਕੱਖ ਘਰਾਂ ਜਾ ਕੇ। ਲੈ ਵੀ ਧਣੀ ਆਇਆ ਇਬ ਨਬੇੜ ਕੇ ਘਰਾਂ ਦੇ, ਇਬ ਰੱਖੇਂਗੇ ਰੇਹ ਕੇ ਥੈਲੇ, ਚਾਰ ਥੈਲੇ ਪਾਣੇ ਅੱਜ। ਮੈਂ ਕਿਹਾ ਕਿਤੇ ਤੂੰ ਉਹੀ ਅਸਲਾ ਕੱਢਣ ਲੱਗ ਗਿਆ ਹੋਰੇ। ਦੇਖ ਵੀ ਇਹ ਚੁੱਬਰ ਚ ਜਾਣ, ਹੱਥ ਨਹੀਂ ਲੱਗਣ ਦਿੰਦਾ। ਮੈਂ ਕਿਹਾ ਮੈਂ ਚੁਕਾ ਦੇ ਨਾ, ਕਹਾ ਇਕੱਲੇ ਹੀ ਲੈ ਜਾਣਾ। ਇਹ ਹੈ ਹਿੰਮਤ ਹੀ ਬਈ। ਉਸ ਨੂੰ ਚੁਕਾ ਕੇ ਦਿਖਾਵੇਂਗੇ ਜੀਤ ਨੂੰ, ਜੀਤ ਨੂੰ। ਉਹ ਕਹਿੰਦਾ ਮੈਂ ਜ਼ੋਰ ਮਾਰ ਦਿੱਤਾ ਪਹਿਲਾਂ ਜਵਾਨੀ ਟਾਈਮ। ਕਹਿੰਦਾ ਤੂੰ ਹੁਣ ਵੀ ਹੋਣਾ ਮਾੜਾ ਮੋਟਾ ਥੈਲੇ ਤੋਂ ਚੱਕ ਕੇ ਲਏਗਾ ਵੀ ਤੂੰ ਚੱਕ ਕੇ ਦਿਖਾ। ਇੱਕ ਥੈਲਾ ਬਚੇਗਾ ਹਨਾ? ਚਾਰ। ਪਰ ਮੈਂ ਕਹਿੰਦਾ ਇੱਕ ਵੀ ਲੱਗੇ ਜਾਣਾ, ਖੱਤੀ ਨਹੀਂ ਹੈ ਕਿ ਸਰ ਜੇਗਾ?
नहीं, ਅੱਧਾ ਲੈ ਜਾਣਾ ਪੜੇਗਾ, ਖੋਲ ਕੇ।
ਹਾਂ, ਲੈ ਜਾਣਾ ਪੈਣਾ ਅੱਧਾ ਥੈਲਾ ਤਾਂ।
वो तो यहीं से खोल के ऊपर भी ले।
ਆ ਰੀ ਦੇ ਉਹਦਾ ਬਾਅਦ ਵੀ ਵਗ ਜੇਗਾ। ਇਹ ਰੁੜ ਗਈ, ਰੁੜ ਗਈ। ਨਹੀਂ, ਬਸ ਗੇਰ ਮਾ ਪਾ ਦੇ।
जोड़। चाकू ले लेगा ना आपको थैले का।
ਚਾਕੂ ਯਾਰ ਮੈਨੂੰ ਲੱਗਾ ਉਰੀ ਟੰਗਿਆ ਮੈਂ, ਉਹਦਾ ਦੇਖਦਾ ਇੱਕ। ਉਹ ਬੱਲੇ। ਤਨੀ ਤੇਰੇ ਤਾਂ ਨਹੀਂ ਤਾਂ ਤੁਰ ਪੈਂਦੀ
ਨਾ।
ਕਹਿੰਦਾ ਤੂੰ ਪਾਨ ਆ ਪਿਆ ਦੇਖ। ਕਹਿੰਦਾ ਤੂੰ ਪਾਨ ਨਾਲ ਲੱਗ ਜੀਂਗਾ, ਨਜ਼ਰ ਲਾ ਦੇਂਗੀ ਤੇ ਹੈ ਤਾਂ ਨਹੀਂ। ਚੱਲਾਂ। ਇਹ ਮਿੱਤਰੋ, ਅੱਜ ਆਹ ਉੱਪਰਲੇ ਖੇਤਾਂ ਮਾ, ਇਹਨਾਂ ਮਾ 4 ਕਿੱਲਿਆਂ ਮਾ, ਇਹਨਾਂ ਮਾ ਰੇਹ ਪਾਣਾ ਤੇ ਇੱਕ ਆਹ ਖਾਤੀ ਜੀ ਹੈ, 3 ਕੁ ਵਿੱਘੇ ਦੇ ਥੋੜਾ ਆਇਓ, ਇਸ ਮਾ ਰੇਹ ਪਾਣਾ ਤਾਂ। ਉਹ ਪਾ ਰਿਹਾ ਧਣੀ। ਕੱਲ੍ਹ ਨੂੰ ਜਾਣਾ ਧਣੀ ਨੇ ਵਿਆਹ ਮਾ, ਮੈਂ ਕਿਹਾ ਅੱਜ ਆਹ ਨਿਬੇੜ ਦੇ ਕੰਮ ਫਿਰ। ਓਏ ਓਏ ਭੂਰੂ।
ਯਾਰ ਰਹਿ ਗਏ ਤੇ ਥੋੜਾ ਜਿਹਾ ਵਿੱਚ ਕਬਾੜ ਦਾ ਸਪਰੇਅ ਸਪਰੂ ਕਰਕੇ ਫਿਰ ਪਾਵਾਂਗੇ। ਤੇ ਧਣੀ ਆ ਗਿਆ ਪਟਿਆਲੇ ਤੇ, ਵਿਆਹ ਵਾਸਤੇ ਕੱਪੜੇ ਲੈ ਕੇ ਆਇਆ ਮੌਕੇ ਤੇ ਅੱਜ। ਮੈਨੂੰ ਤਾਂ ਐ ਤਾਂ ਪਤਾ ਨਹੀਂ ਦਊਗਾ ਪਤਾ ਨਹੀਂ ਨਾ ਉਹ ਦਰਜੀ। ਕਦੇ ਹੈ ਧਣੀ ਪੁਰਾਣੇ ਗੈਲ ਵਿਆਹ ਦੇਖਣਾ ਪੈ ਜਾਂਦਾ।
हाँ, ना, ना, वैसे भी
ਮਹਾ ਪੂਰੇ ਪੂਰੇ ਟਾਈਮ ਤੇ ਤਾਂ ਦੇ ਕੇ ਆਇਆ ਤੂੰ। ਚੱਲ ਵਧੀਆ ਦੇ ਦੇ, ਗਾਹਾਂ ਸੈਟਿੰਗ ਵੀ ਆ ਗਈ। ਸਣੀ ਤਾਂ ਹੀ ਬੁਲਾਇਆ ਤਾ ਕਿ ਆਪੇ ਆ ਗਿਆ ਤਾ?
अपने आप।
ਅੱਛਾ, ਅੱਛਾ।
चोर है सब पैसे लेने थे इसने।
ਉਹਦੇ ਠੇਕੇਦਾਰ ਤੇ।
ठेकेदार।
ਹੁਣ ਇਹ ਲੱਗਿਆ ਵਾ ਕਿ ਛੱਡ ਤਾ ਕੰਮ?
बंद हो गया बस, ये भरत भरत का काम रह गया इसका।
ਅੱਛਾ।
मिट्टी कहीं है नहीं।
ਠੀਕ ਆ।
कणक कटेगी तो हाँ मिट्टी होएगी।
ਹਾਂ। ਲੈ ਮਿੱਤਰੋ, ਚੱਲੀਏ ਘਰਾਂ ਨੂੰ, ਹਨੇਰਾ ਹੋ ਗਿਆ। ਧਣੀ ਖੋਲ ਰਿਹਾ ਗੇਟ, ਦਿਖ ਨਹੀਂ ਰਿਹਾ ਬਾਈ ਹਨੇਰੇ ਮਾ। ਲੈ ਵੀ ਮਿੱਤਰੋ, ਪਹੁੰਚ ਗਏ ਘਰਾਂ, ਖੋਲੀਏ ਗੇਟ।